ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਗੁੱਡੀ ਫੂਕੀ, ਮੌਸਮ ਦਾ ਮਿਜ਼ਾਜ ਵੀ ਬਦਲਿਆ, ਬਾਰਿਸ਼ ਵੀ ਹੋਈ, ਇੰਦਰ ਦੇਵਤਾ ਨੇ ਤੁਹਾਡੀ ਸੁਣੀ, ਤੇ ਦੂਜੇ ਪਾਸੇ ਫੇਸਬੁੱਕ ਵਿਦਵਾਨ ਜਿਹੜੇ ਹੈਗੇ ਨੇ ਅੰਧ ਵਿਸ਼ਵਾਸ ਕਹਿ ਰਹੇ ਨੇ, ਕਹਿੰਦੇ ਇਹ ਤਾਂ ਬਕਵਾਸ ਹੈ, ਇਹ ਤਾਂ ਕੁਝ ਨਹੀਂ ਹੈਗਾ।
ਨਾ, ਅਸੀਂ ਤਾਂ ਇਹਨੂੰ ਅੰਧ ਵਿਸ਼ਵਾਸ ਨਹੀਂ ਸਮਝਦੇ। ਸਾਡਾ ਵਿਸ਼ਵਾਸ ਹੈ ਵੀ ਜੇ ਅਸੀਂ ਗੁੱਡੀ ਫੂਕੀ ਤਾਂ ਸਾਡੇ ਕਹੇ ਤੋਂ ਰੱਬ ਨੇ ਮੀਂਹ ਪਾਇਆ। ਸਾਨੂੰ ਪੂਰਾ ਪਰਮਾਤਮਾ ਤੇ ਵਿਸ਼ਵਾਸ ਹੈ।
ਪਰ ਨੌਜਵਾਨ ਪੀੜ੍ਹੀ ਤਾਂ ਕਰੀ ਕਹਿੰਦੇ ਇਹ ਤਾਂ ਅੰਧ ਵਿਸ਼ਵਾਸ ਹੈ, ਇਹ ਤਾਂ ਅਚਾਨਕ ਪੈ ਗਿਆ ਮੀਂਹ, ਤੁੱਕਾ।
ਨੌਜਵਾਨਾਂ ਨੂੰ ਹਾਂ, ਨੌਜਵਾਨਾਂ ਨੂੰ ਕੀ ਪਤਾ, ਨੌਜਵਾਨਾਂ ਨੂੰ ਤਾਂ ਇੱਕ ਫੋਨ ਚਲਾਉਣ ਦਾ ਪਤਾ ਹੈ, ਉਹਨਾਂ ਨੂੰ ਹੋਰ ਕਾਸੇ ਦਾ ਨਹੀਂ ਪਤਾ।
ਹੂੰ
ਉਹਨਾਂ ਨੂੰ ਕੀ ਪਤਾ ਵੀ ਇਹ ਕੀ ਪੁਰਾਣੀਆਂ ਗੱਲਾਂ ਹੁੰਦੀਆਂ ਨੇ। ਸਾਨੂੰ ਸੌ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਇਹ ਗੱਲਾਂ ਨੂੰ।
ਹੂੰ ਬਿਲਕੁਲ।
ਹੈਂ, ਫਿਰ ਸਾਨੂੰ ਤਾਂ ਵੀ ਇਸ ਗੱਲ ਤੇ ਪੂਰਾ ਵਿਸ਼ਵਾਸ ਹੈ। ਉਹ ਜਿਹੜੇ ਅੰਧ ਵਿਸ਼ਵਾਸ ਕਹਿਣ ਵਾਲੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ ਇੱਕ ਫੋਨ ਤੋਂ ਬਿਨਾਂ। ਉਹਨਾਂ ਨੂੰ ਕਿਸੇ ਮਾਂ ਦਾ, ਨਾ ਬਾਪ ਦਾ, ਨਾ ਭੈਣ ਭਾਈ ਦਾ, ਕਿਸੇ ਦਾ ਨਹੀਂ ਪਤਾ ਉਹਨਾਂ ਨੂੰ।
ਹੂੰ
ਉਹਨਾਂ ਨੂੰ ਤਾਂ ਬਸ ਇੱਕ ਇਹੀ ਪਤਾ ਵੀ ਫੋਨ ਕਿਵੇਂ ਚੱਲਦਾ, ਕੀ ਇਹਦੇ 'ਚ ਚੱਲਦਾ।
ਹੂੰ
ਉਹਨਾਂ ਨੂੰ ਹੋਰ ਕੁਛ ਨਹੀਂ ਪਤਾ।
ਤਾਂ ਤੁਹਾਨੂੰ ਵਿਸ਼ਵਾਸ ਸੀ ਤਾਂ ਲੱਗਦਾ ਕਿਤੇ ਨਾ ਕਿਤੇ ਗਰਮੀ ਘਟੀ ਹੈ।
ਸਾਨੂੰ ਹਾਂ, ਸਾਨੂੰ ਵਿਸ਼ਵਾਸ ਸੀ, ਅਸੀਂ ਕਰਿਆ ਤੇ ਹੋਇਆ, ਸਾਡੀ ਗੱਲ ਪੂਰੀ ਹੋਈ ਵੀ ਹਾਂ, ਅਸੀਂ ਅੱਗੇ ਵੀ ਕਰਦੇ ਹਾਂ, ਹਰੇਕ ਸਾਲ ਅਸੀਂ ਇਹੀ ਕੰਮ ਕਰਦੇ ਹਾਂ, ਗੁੱਡੀ ਫੂਕਦੇ ਹਾਂ ਤੇ ਮੀਂਹ ਜ਼ਰੂਰ ਪੈਂਦਾ।
ਅਹ ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸੰਦੀਪ ਮਾਲਾ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਵੱਲੋਂ ਅ, ਗਰਮੀ ਦਾ ਪ੍ਰਕੋਪ ਘਟਾਉਣ ਖਾਤਰ ਜਿਹੜੀ ਗੁੱਡੀ ਫੂਕਣ ਦੀ ਰਸਮ ਅਦਾ ਕੀਤੀ ਗਈ ਸੀ, ਤੇ ਉਹ ਕਿਵੇਂ ਤੁਹਾਡੇ ਜ਼ਿਹਨ 'ਚ ਆਇਆ ਵੀ ਇਹ ਇਹ ਰਸਮ ਕੀਤੀ ਜਾਵੇ?
ਹਾਂਜੀ ਹਾਂਜੀ। ਇਹ ਸਾਡੇ ਵਿੱਚ ਜੀ ਬਜ਼ੁਰਗ ਨੇ, ਸਾਡੇ ਨਾਲ ਬਜ਼ੁਰਗ ਹੈਗੇ, ਉਹਨਾਂ ਨੇ ਕਿਹਾ ਸੀ ਵੀ ਗੁੱਡੀ ਆਪਾਂ ਫੂਕਦੇ ਹਾਂ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਇਹ ਪਹਿਲਾਂ ਤੋਂ ਹੀ ਫੂਕਦੇ ਆ ਰਹੇ ਨੇ ਜੀ, ਪੁਰਾਣੇ ਜ਼ਮਾਨੇ ਤੋਂ ਚੱਲੀ ਆ ਰਹੀ ਹੈ ਇਹ ਪ੍ਰਥਾ ਗੁੱਡੀ ਫੂਕਣ ਦੀ।
ਜੀ।
ਗੁੱਡੀ ਫੂਕਣ ਤੋਂ ਬਾਅਦ ਮੀਂਹ ਪੈਂਦਾ ਜੀ, ਤਾਂ ਅਸੀਂ ਰਲ ਮਿਲ ਕੇ ਇਹ ਉਪਰਾਲਾ ਕੀਤਾ ਵੀ ਚਲੋ ਆਪਾਂ ਕਰ ਲੈਂਦੇ ਹਾਂ ਇਹ। ਫਿਰ ਗੁੱਡੀ ਫੂਕੀ ਗਈ, ਸਾਰਾ ਕੀਤਾ ਗਿਆ ਇਹ ਅਤੇ ਮੀਂਹ ਆਇਆ।
ਠੀਕ ਹੈ। ਸੋ ਇਹ ਕਿੰਨਾ ਸਮਾਂ ਲੱਗਦਾ ਜਦੋਂ ਗੁੱਡੀ ਫੂਕਦੇ ਹੋ, ਕੀ ਕੀ ਜਿਹੜੀ ਹੈਗੀਆਂ ਨੇ ਅ, ਰਸਮਾਂ ਕੀਤੀਆਂ ਜਾਂਦੀਆਂ ਨੇ ਇਸ ਦੇ ਦੌਰਾਨ?
ਹਾਂਜੀ, ਇੱਕ ਦਿਨ ਪਹਿਲਾਂ ਜਾ ਕੇ ਦੇਖੋ, ਘਰ ਘਰ ਜਾ ਕੇ ਸਾਡੇ ਦੋ ਬੀਬੀਆਂ ਨੇ ਗੁੜ ਇਕੱਠਾ ਕੀਤਾ ਜੀ, ਤੇਲ, ਗੁੜ, ਤੇਲ ਹੋ ਗਿਆ, ਜਿਵੇਂ ਆਟਾ ਹੋ ਗਿਆ, ਇਹ ਤਿੰਨੋਂ ਚੀਜ਼ਾਂ ਗੁਲਗੁਲਿਆਂ ਵਾਸਤੇ ਚਾਹੀਦੀਆਂ ਹੁੰਦੀਆਂ ਨੇ ਜੀ। ਬਾਕੀ ਬਾਲਣ ਹੋ ਗਿਆ, ਇਹ ਸਮਾਨ ਇਕੱਠਾ ਕੀਤਾ ਗਿਆ ਜੀ। ਦੂਸਰੇ ਦਿਨ ਫਿਰ ਦੁਪਹਿਰੇ ਸ਼ੁਰੂ ਕੀਤਾ ਗਿਆ ਇਹ ਪ੍ਰੋਗਰਾਮ ਬਣਾਉਣ ਦਾ ਜੀ।
ਤੁਸੀਂ ਇੰਨੀ ਮਿਹਨਤ ਨਾਲ ਇਹ ਪ੍ਰਥਾ ਕੀਤੀ, ਸ਼ਰਧਾ ਨਾਲ, ਸ਼ਰਧਾ ਭਾਵ ਨਾਲ, ਉਸ ਦੇ ਬਾਵਜੂਦ ਵੀ ਸੋਸ਼ਲ ਮੀਡੀਆ ਤੇ ਕਈ ਵਿਦਵਾਨ ਨੇ ਜਿਹੜਾ ਇਸ ਦੀ ਨਿਖੇਧੀ ਕਰ ਰਹੇ ਨੇ ਕਿ ਇਹ ਤਾਂ ਅੰਧ ਵਿਸ਼ਵਾਸ ਹੈ, ਤੇ ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ
ਹਾਲਾਂਕਿ ਤੁਹਾਡੀ ਗੁੱਡੀ ਫੂਕਣ ਦੀ ਪ੍ਰਥਾ ਤੋਂ ਬਾਅਦ ਮੀਂਹ ਪਿਆ ਸੀ।
ਹਾਂਜੀ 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 ਇਹ ਉਹਨਾਂ ਦੀ ਸੋਚ ਹੈ ਜੀ, ਨੈਗੇਟਿਵ ਸੋਚ ਹੈ ਜੀ ਉਹਨਾਂ ਦੀ। ਉਹ ਸੋਚਦੇ ਨੇ ਵੀ ਅੰਧ ਵਿਸ਼ਵਾਸ ਹੈ, ਪਰ ਦੇਖੋ ਸਾਡੇ ਬਜ਼ੁਰਗ ਕਹਿ ਰਹੇ ਸੀਗੇ ਵੀ ਆਪਣੀ ਸ਼ੁਰੂ ਤੋਂ ਇਹ ਚੱਲੀ ਆ ਰਹੀ ਹੈ ਵੀ ਬਣਾਉਂਦੇ ਨੇ ਗੁੱਡੀ, ਗੁਲਗੁਲੇ ਬਣਾਉਂਦੇ ਨੇ, ਗੁੱਡੀ ਫੂਕਦੇ ਨੇ, ਮੀਂਹ ਆ ਜਾਂਦਾ। ਉਹ ਵੱ ਬਜ਼ੁਰਗਾਂ ਨੇ ਸਾਨੂੰ ਕਿਹਾ ਜੀ, ਅਸੀਂ ਉਹਨਾਂ ਦੇ ਬਚਨਾਂ 'ਤੇ ਫੁੱਲ ਚਾੜ੍ਹੇ, ਅਸੀਂ ਰਲ ਮਿਲ ਕੇ ਉਪਰਾਲਾ ਕੀਤਾ ਅਤੇ ਇੰਦਰ ਦੇਵਤਾ ਨੂੰ ਪ੍ਰੇ ਕੀਤੀ ਰਲ ਮਿਲ ਕੇ ਅਸੀਂ, ਅਤੇ ਚਲੋ ਭਗਵਾਨ ਸਾਡੀ ਪ੍ਰੇ 'ਤੇ ਖੁਸ਼ ਵੀ ਹੋਇਆ ਜੀ, ਮੀਂਹ ਵੀ ਆਇਆ।
ਹੂੰ ਹੂੰ ਹੂੰ
ਮੌਸਮ ਵੀ ਠੰਡਾ ਹੋਇਆ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਜਿਹੜੀ ਜਿਹੜੇ ਆਧੁਨਿਕ ਸਮੇਂ ਤੇ ਜਿਹੜੀ ਇਹ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ ਵੀ ਕਿਤੇ ਨਾ ਕਿਤੇ ਉਹ ਪੁਰਾਣੀ ਅ, ਪ੍ਰਥਾ ਨੂੰ ਉਹ ਇੱਕ ਤਰ੍ਹਾਂ ਦਾ ਲਾਈਟਲੀ ਲੈਂਦੀ ਹੈ ਵੀ ਅੰਧ ਵਿਸ਼ਵਾਸ ਹੈ।
ਚਲੋ ਜੀ, ਉਹ ਆਪਣੇ ਆਪ ਨੂੰ ਜ਼ਿਆਦਾ ਪੜ੍ਹੇ ਲਿਖੇ ਸਮਝਦੇ ਨੇ। ਅੱਜ ਕੱਲ੍ਹ ਜਿਵੇਂ ਯੁੱਗ ਚੱਲ ਰਿਹਾ, ਉਹਨਾਂ ਨੂੰ ਐਂ ਲੱਗਦਾ ਵੀ ਅੰਧ ਵਿਸ਼ਵਾਸ ਹੈ, ਪਰ ਇਹ ਨਹੀਂ, ਸ਼ਰਧਾ ਦੇ ਫੁੱਲ ਨੇ ਜੀ ਇਹ। ਅਸੀਂ ਭਗਵਾਨ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਗੁਲਗੁਲੇ ਬਣਾਏ, ਸਭ ਕੁਝ ਕੀਤਾ ਤਾਂ ਇੰਦਰ ਦੇਵਤਾ ਨੇ ਖੁਸ਼ ਹੋ ਕੇ ਸਾਡੇ ਬਾਰਿਸ਼ ਕੀਤੀ, ਸਾਰਿਆਂ ਨੂੰ ਫਾਇਦਾ ਹੋਇਆ। ਦੇਖੋ ਠੰਡਕ ਹੋਈ, ਤੁਸੀਂ ਦੇਖ ਹੀ ਰਹੇ ਹੋ ਜੀ ਮੌਸਮ ਦਾ ਕਿੰਨਾ ਫਰਕ ਹੈ ਜੀ, ਮੀਂਹ ਵੀ ਪਿਆ, ਹਵਾ ਵੀ ਠੰਡੀ ਚੱਲ ਰਹੀ ਹੈ।
ਜੀ। ਇਹ ਗੁੱਡੀ ਇੱਕ ਵਾਰੀ ਹੀ ਫੂਕੀ ਜਾਂਦੀ ਜਾਂ ਬਾਰ-ਬਾਰ ਵੀ ਫੂਕ ਸਕਦੇ ਹਾਂ ਆਪਾਂ ਮੌਸਮ ਨੂੰ ਫਿਰ?
ਨਾ ਨਾ ਜੀ, ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਇੱਕ ਵਾਰੀ ਕਰਦੇ ਨੇ ਇਹ ਉਪਰਾਲਾ, ਕਰਨਾ ਕੋਈ ਸੌਖਾ ਨਹੀਂ ਹੈਗਾ ਜੀ, ਦੋ ਦਿਨ ਲੱਗ ਗਏ ਪੂਰੇ ਇਹਨੂੰ ਤੇ ਇੱਕ ਵਾਰੀ ਫੂਕੀ ਜਾਂਦੀ ਹੈ ਜੀ।
ਜੀ। ਠੀਕ ਹੈ।
ਮੀਂਹ ਆ ਵੀ ਜਾਂਦਾ, ਦੇਖੋ ਹੁਣ ਸਟਾਰਟਿੰਗ ਹੀ ਹੋ ਗਈ, ਮੌਨਸੂਨ ਆ ਰਹੀਆਂ ਨੇ ਜੀ, ਤਾਂ ਆਹ ਥੋੜ੍ਹਾ ਮੌਸਮ ਠੰਡਾ ਹੋ ਗਿਆ, ਹੁਣ ਚੱਲਦਾ ਰਹੇਗਾ ਮੀਂਹ ਬਾਰਿਸ਼।
ਜੀ।
ਹਾਂਜੀ।
ਅ, ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਮਨਦੀਪ ਹੈ ਜੀ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਗੁੱਡੀ ਫੂਕਣ ਦੀ ਪ੍ਰਥਾ ਤੁਸੀਂ ਸ਼ੁਰੂ ਕੀਤੀ ਤੇ ਮੌਸਮ ਦਾ ਮਿਜ਼ਾਜ ਬਦਲਿਆ, ਬਾਰਿਸ਼ ਹੋ ਗਈ?
ਹਾਂਜੀ, ਇਹ ਅਸੀਂ ਤਾਂ ਨਹੀਂ ਸ਼ੁਰੂ ਕੀਤੀ ਜੀ, ਸਾਡੇ ਬਜ਼ੁਰਗ ਨੇ ਜਿਹੜੇ ਉਹ ਸਾਨੂੰ ਇਸ ਬਾਰੇ ਦੱਸਦੇ ਨੇ, ਅਸੀਂ ਉਹਨਾਂ ਦੇ ਕਹੇ ਅਨੁਸਾਰ ਚੱਲੇ। ਅਸੀਂ ਜਿਵੇਂ ਸਾਰਿਆਂ ਨੇ ਇਕੱਠੇ ਹੋ ਕੇ ਰਾਸ਼ਨ ਇਕੱਠਾ ਕਰਿਆ, ਗੁੱਡੀ ਫੂਕੀ ਤੇ ਮੌਸਮ 'ਚ ਵੀ ਫੇਰ ਬਦਲਾਅ ਆਇਆ ਜੀ, ਬਾਰਿਸ਼ ਹੋਈ ਹੈ, ਪਰ ਸਾਨੂੰ ਲੱਗਦਾ ਵੀ ਇਹ ਸਾਡੇ ਕਰਕੇ ਹੋਇਆ ਸੀ।
ਹੂੰ ਹੂੰ
ਜਿਸ ਤਰ੍ਹਾਂ ਗੁਰਬਾਣੀ 'ਚ ਵੀ ਲਿਖਿਆ ਵੀ ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਅੰਦਰ ਸੁਣੀ ਪੁਕਾਰ। ਜਦੋਂ ਕਿ ਇੱਕ ਬੰਬੀਹੇ ਦੀ ਪੁਕਾਰ ਸੁਣ ਸਕਦਾ ਪਰਮਾਤਮਾ, ਫਿਰ ਇੱਕ ਇਨਸਾਨ ਦੀ ਕਿਉਂ ਨਹੀਂ ਸੁਣ ਸਕਦਾ? ਅਸੀਂ ਉਸ ਪਰਮਾਤਮਾ ਨੂੰ, ਖੁਦਾ ਨੂੰ ਇਹ ਜਾਣ ਕੇ ਵੀ ਹਾਂ ਸਾਡੀ ਪੁਕਾਰ ਸੁਣੂਗਾ, ਅਸੀਂ ਆਪਣੀ ਮਿਹਨਤ ਕੀਤੀ ਤੇ ਸਾਡੀ ਮਿਹਨਤ ਨੂੰ ਫਲ ਲਾਇਆ।
ਤੁਸੀਂ ਸ਼ਰਧਾ ਭਾਵ ਨਾਲ ਗੁੱਡੀ ਫੂਕੀ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਜਿਹੜੇ ਅ, ਵਿਦਵਾਨ ਨੇ ਉਹ ਕਹਿੰਦੇ ਨੇ ਕਹਿੰਦੇ ਤਾਂ ਅੰਧ ਵਿਸ਼ਵਾਸ ਹੈ, ਇਹ ਤਾਂ ਕੋਈ ਤੱਥ ਨਹੀਂ ਬਣਦਾ ਇਸਦਾ।
ਹਾਂਜੀ, ਇਹਦੇ ਪ੍ਰਤੀ ਸਭ ਦੀ ਆਪਣੀ ਆਪਣੀ ਸੋਚ ਹੈ, ਕੋਈ ਕਿਵੇਂ ਲੈਂਦਾ ਕਿਸ ਗੱਲ ਨੂੰ, ਕੋਈ ਕਿਵੇਂ ਲੈਂਦਾ। ਅਸੀਂ ਇਸ ਗੱਲ ਨੂੰ ਇਹ ਪੋਜ਼ੀਟਿਵ ਸੋਚਿਆ, ਕਈ ਨੈਗੇਟਿਵ ਸੋਚਦੇ ਨੇ, ਉਹ ਆਪਣੀ ਆਪਣੀ ਸੋਚ ਹੈ।
ਠੀਕ।
ਹਾਂਜੀ।